ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਹਾਨੂੰ ਸੱਤਾ ਧਿਰ ਨੇ ਬਹੁਤ ਵੱਡਾ ਇੱਕ ਲਾਲਚ ਦਿੱਤਾ ਸੀਗਾ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਦਿੰਦੇ ਆ, ਤੁਹਾਨੂੰ ਲੋਕ ਸਭਾ ਦੀ ਚੋਣ ਵੀ ਲੜਾਵਾਂਗੇ ਜਿੱਥੋਂ ਤੁਸੀਂ ਕਹੋਗੇ, ਪਰ ਸਾਡੀ ਪਾਰਟੀ ਨੂੰ ਜੁਆਇਨ ਕਰ ਲਓ?
ਬਿਲਕੁਲ ਗਲਤ।
ਕੋਈ ਇਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੋਵੇ?
ਕਦੇ ਕਦੇ ਵੀ ਨਹੀਂ।
ਕਾਂਗਰਸ ਨੇ ਕਿਹਾ ਤੁਹਾਨੂੰ?
ਪਹਿਲਾਂ ਨਹੀਂ ਕਹਿੰਦੀ ਸੀ, ਹੁਣ ਕਹਿਣਾ ਚਾਲੂ ਕੀਤਾ।
ਚਰਚਾ ਚੱਲ ਰਹੀ ਹੈ ਕਿ rana inder pratap ਨੂੰ ਕਿੱਥੋਂ ਲੜਾਉਣਾ ਕਿ ਜਾਂ ਫਿਰ ਇੱਕ ਹੋਰ ਭਰਾ ਨੂੰ ਰਾਜਨੀਤੀ 'ਚ ਵਾੜੋਗੇ ਫਿਰ?
ਨਹੀਂ, ਹੋਰ ਭਰਾ ਤਾਂ ਨਹੀਂ, ਉਹਦਾ ਰਾਜਨੀਤੀ 'ਚ ਕੰਮ ਕਾਰ ਵੀ ਕਰਨਾ।
ਠੀਕ ਹੈ। ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਵੀ ਫਿਰ ਇਹ ਦੋ ਸੀਟਾਂ ਦੇ ਉੱਪਰ ਰਾਣਾ ਪਰਿਵਾਰ ਦੀ ਨਿਗਾਹ ਹੈਗੀ, ਜੇ ਇਨ ਕੇਸ ਇਹ ਚੋਣ ਲੜਦੇ ਆ, ਖਡੂਰ ਸਾਹਿਬ ਅਤੇ ਅਨੰਦਪੁਰ ਹੀ ਹੋਵੇਗੀ?
ਦੇਖੋ, ਦੋ ਨਹੀਂ ਲੜਦੇ ਅਸਲੀਅਤ, ਲੜਾਂਗੇ ਤੇ ਜੇ ਲੜਾਂਗੇ ਇੱਕ ਲੜਾਂਗੇ, ਦੋ ਨਹੀਂ ਲੜਾਂਗੇ।
ਦੋ ਨਹੀਂ ਲੜਦੀਆਂ। ਤੇ ਪਹਿਲਾ ਨੰਬਰ ਕਿਹਦਾ ਆਉਂਦਾ, ਵੱਡੇ ਰਾਣਾ ਜੀ ਦਾ ਕਿ ਤੁਹਾਡਾ?
ਦੇਖੋ, ਹੁਣ ਵੱਡੇ ਰਾਣਾ ਜੀ ਦੀ ਉਮਰ ਵੀ ਹੋ ਗਈ, ਹੁਣ ਉਹਨਾਂ ਦੀ ਮੌਜ ਕਰਨ ਵਾਲੀ ਉਮਰ ਹੈ, ਠੀਕ ਹੈ ਨਾ, ਤੇ ਬਹਿ ਕੇ ਸਿਆਸਤ ਕਰਨ ਵਾਲੀ ਉਮਰ ਹੈ।
ਅੱਛਾ। ਹੂੰ
ਲੋੜ ਜ਼ਿਆਦਾ ਆਪਣੇ ਤੇ ਰੱਖਾਂਗੇ ਤੇ ਸਿਆਸਤ ਰਾਣਾ ਜੀ ਕਰਨਗੇ।
ਹੂੰ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਹਾਨੂੰ ਸੱਤਾ ਧਿਰ ਨੇ ਬਹੁਤ ਵੱਡਾ ਇੱਕ ਲਾਲਚ ਦਿੱਤਾ ਸੀਗਾ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਦਿੰਦੇ ਆ, ਤੁਹਾਨੂੰ ਲੋਕ ਸਭਾ ਦੀ ਚੋਣ ਵੀ ਲੜਾਵਾਂਗੇ ਜਿੱਥੋਂ ਤੁਸੀਂ ਕਹੋਗੇ, ਪਰ ਸਾਡੀ ਪਾਰਟੀ ਨੂੰ ਜੁਆਇਨ ਕਰ ਲਓ?
ਬਿਲਕੁਲ ਗਲਤ।
ਕੋਈ ਇਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੋਵੇ?
ਕਦੇ ਕਦੇ ਵੀ ਨਹੀਂ।
ਕਾਂਗਰਸ ਨੇ ਕਿਹਾ ਤੁਹਾਨੂੰ?
ਪਹਿਲਾਂ ਨਹੀਂ ਕਹਿੰਦੀ ਸੀ, ਹੁਣ ਕਹਿਣਾ ਚਾਲੂ ਕੀਤਾ।
ਅੱਛਾ, ਹੁਣ ਕੀ ਕਹਿੰਦੀ ਹੈ?
ਹੋ ਗਿਆ ਮਹੀਨਾ ਕੇ ਕਹਿੰਦਿਆਂ ਨੂੰ।
ਤੇ ਫਿਰ rana inder pratap ਨੇ ਕੀ ਮਨ ਬਣਾਇਆ?
ਦੇਖੋ, ਰਾਣੇ ਦਾ ਮੇਰਾ ਮਨ ਮੈਂ ਤੁਹਾਨੂੰ ਦੱਸਿਆ, ਜਿਵੇਂ ਬਜ਼ੁਰਗ ਕਹਿਣਗੇ ਵੀ ਆਹ ਕੰਮ ਕਰਨਾ ਤੇ ਆਪਣਾ ਮਨ ਤਿਆਰ ਹੈ।
ਹਾਂ, ਅਜੇ ਫਿਰ ਟੇਬਲ ਟਾਕ ਦੇ ਉੱਤੇ ਗੱਲ ਆਈ, ਘਰੇ ਚਰਚਾ ਚੱਲ ਰਹੀ ਹੈ ਕਿ rana inder pratap ਨੂੰ ਕਿੱਥੋਂ ਲੜਾਉਣਾ ਕਿ ਜਾਂ ਫਿਰ ਇੱਕ ਹੋਰ ਭਰਾ ਨੂੰ ਰਾਜਨੀਤੀ 'ਚ ਵਾੜੋਗੇ ਫਿਰ?
ਨਹੀਂ, ਹੋਰ ਭਰਾ ਤਾਂ ਨਹੀਂ, ਉਹਦਾ ਰਾਜਨੀਤੀ 'ਚ ਕੰਮ ਕਾਰ ਵੀ ਕਰਨਾ,
ਠੀਕ ਹੈ।
ਤੇ ਬੰਦੇ ਦੋ ਹੀ ਬਹੁਤ ਹੈ ਪਰਿਵਾਰ ਦੇ ਰਾਜਨੀਤੀ 'ਚ।
ਅੱਛਾ, ਤੇ ਤੁਸੀਂ ਫਿਰ ਕਿੱਥੋਂ ਕੁ ਤੱਕ ਮਨ ਬਣਾ ਲਿਆ ਹੁਣ? ਕਲੀਅਰ ਕਰ ਦਿਓ, ਮੈਂ ਇਹਨਾਂ ਗੱਲਾਂ 'ਚ ਖੁੱਲੀਆਂ ਤੇ।
ਮਨ ਸਾਡਾ ਖੁੱਲ੍ਹਾ ਹੀ ਆ, ਕਲੀਅਰ।
ਹਾਂ।
ਸਾਨੂੰ ਤਾਂ ਜਿੱਦਾਂ ਸਾਡੇ ਬਜ਼ੁਰਗ ਕਹਿਣਗੇ ਵੀ ਆਹ ਕੰਮ ਕਰਨਾ, ਉਹ ਕਰ ਦੇਣਾ।
ਇਹ ਗੱਲ 'ਚ ਕਿੰਨੀ ਕੁ ਸੱਚਾਈ ਆ ਵੀ ਫਿਰ ਇਹ ਦੋ ਸੀਟਾਂ ਦੇ ਉੱਪਰ ਰਾਣਾ ਪਰਿਵਾਰ ਦੀ ਨਿਗਾਹ ਹੈਗੀ, ਜੇ ਇਨ ਕੇਸ ਇਹ ਚੋਣ ਲੜਦੇ ਆ, ਖਡੂਰ ਸਾਹਿਬ ਅਤੇ ਅਨੰਦਪੁਰ ਹੀ ਹੋਵੇਗੀ?
ਦੇਖੋ, ਦੋ ਨਹੀਂ ਲੜਦੇ ਅਸਲੀਅਤ, ਲੜਾਂਗੇ ਤੇ ਜੇ ਲੜਾਂਗੇ ਇੱਕ ਲੜਾਂਗੇ, ਦੋ ਨਹੀਂ ਲੜਾਂਗੇ।
ਦੋ ਨਹੀਂ ਲੜਦੀਆਂ। ਤੇ ਪਹਿਲਾ ਨੰਬਰ ਕਿਹਦਾ ਆਉਂਦਾ, ਵੱਡੇ ਰਾਣਾ ਜੀ ਦਾ ਕਿ ਤੁਹਾਡਾ?
ਦੇਖੋ, ਹੁਣ ਵੱਡੇ ਰਾਣਾ ਜੀ ਦੀ ਉਮਰ ਵੀ ਹੋ ਗਈ, ਹੁਣ ਉਹਨਾਂ ਦੀ ਮੌਜ ਕਰਨ ਵਾਲੀ ਉਮਰ ਹੈ, ਠੀਕ ਹੈ ਨਾ, ਤੇ ਬਹਿ ਕੇ ਸਿਆਸਤ ਕਰਨ ਵਾਲੀ ਉਮਰ ਹੈ।
ਅੱਛਾ। ਹੂੰ
ਲੋੜ ਜ਼ਿਆਦਾ ਆਪਣੇ ਤੇ ਰੱਖਾਂਗੇ ਤੇ ਸਿਆਸਤ ਰਾਣਾ ਜੀ ਕਰਨਗੇ,
ਹੂੰ ਖਡੂਰ ਸਾਹਿਬ ਕਿ ਅਨੰਦਪੁਰ?
ਜਿਹੜੀ ਮਰਜ਼ੀ।
ਸਰਵੇ ਕਰਵਾ ਲਿਆ? ਕਹਿੰਦੇ ਵੀ ਸਰਵੇ ਵੀ ਹੋ ਰਹੇ ਨੇ, ਸਰਵੇ ਦੇ ਵਿੱਚ ਰਾਣਾ ਪਰਿਵਾਰ ਦੋਵਾਂ ਸੀਟਾਂ ਤੋਂ ਅੱਗੇ ਚੱਲ ਰਿਹਾ।
ਕਦੇ ਸਰਵੇ ਕਰਾਇਆ ਹੀ ਨਹੀਂ ਬਾਹਰੋਂ, ਆਪਣੇ ਹੀ ਸਰਵੇ ਹੁੰਦੇ ਆ।
ਤੁਹਾਡਾ ਸਰਵੇ ਕਿਵੇਂ ਦਾ ਹੁੰਦਾ?
ਮਾਲਕ ਦੀ ਕਿਰਪਾ ਹੋਵੇ, ਆਸ਼ੀਰਵਾਦ ਹੋਵੇ ਤੇ ਸਾਰਾ ਕੁਝ ਸਿੱਧਾ।
ਤੁਹਾਡੀਆਂ ਗੱਲਾਂ ਦੇ ਵਿੱਚੋਂ ਕਲੀਅਰ ਤਾਂ ਮੈਨੂੰ ਥੋੜ੍ਹਾ ਥੋੜ੍ਹਾ ਚੀਜ਼ਾਂ ਹੋ ਰਹੀਆਂ, ਆਪਾਂ ਇੰਟਰਵਿਊ ਚੱਲਦੇ ਸਮੇਂ 'ਚ ਸਾਰਾ ਕੁਝ ਕਲੀਅਰ ਕਰ ਦੇਣਾ। ਫਿਰ ਸੁਲਤਾਨਪੁਰ ਲੋਧੀ ਕੌਣ ਦੇਖੂਗਾ?
ਸੁਲਤਾਨਪੁਰ ਲੋਧੀ ਮੇਰੀ ਸੀਟ ਹੈ, ਕਾਂਗਰਸ ਦੀ ਸੀਟ ਨਹੀਂ ਹੈ, ਰਾਣੇ ਦੀ ਸੀਟ ਹੈ। ਤੇ ਜਿੱਥੇ ਮਰਜ਼ੀ ਜੋ ਮਰਜ਼ੀ ਹੋ ਜਾਵੇ, ਇਹ ਸੀਟ ਹਮੇਸ਼ਾ ਮੈਂ ਇਸ ਸੀਟ ਦੇ ਵਿੱਚ ਇਨਵੋਲਵਡ ਰਹੂੰਗਾ ਤੇ ਜਿੱਥੇ ਮਰਜ਼ੀ ਜਾਵਾਂ, ਜੋ ਟਾਈਮ ਸੁਲਤਾਨਪੁਰ ਨੂੰ ਦਿੰਨਾ ਉਹ ਟਾਈਮ ਦਊਂਗਾ।
ਫਿਰ ਖਡੂਰ ਸਾਹਿਬ ਵੀ ਲੜ ਲਿਓ, ਕਿਉਂਕਿ ਉਹਦੇ 'ਚ ਹੀ ਫਿਰ ਸੁਲਤਾਨਪੁਰ ਆਉਂਦਾ ਤੇ ਤੁਹਾਨੂੰ ਬਹੁਤੀ ਦਿੱਕਤ ਵੀ ਨਹੀਂ ਹੋਣੀ ਇੱਧਰ ਉੱਧਰ ਜਾਣ ਦੀ। ਕਾਂਗਰਸ ਵੱਲੋਂ ਲੜ ਰਹੇ ਹੋ ਚੋਣ?
ਦੇਖੋ, ਅਜੇ ਡਿਸਾਈਡਡ ਨਹੀਂ, ਮੈਂ ਤੁਹਾਨੂੰ ਕਿਹਾ ਕਿ ਮੈਂ ਚੋਣ ਲੜ ਰਿਹਾ, ਪਰ ਰਾਣਾ ਜੀ ਜੋ ਡਿਊਟੀ ਲਾਉਣਗੇ ਉਹ ਕਰੂੰਗਾ।
ਮੈਂ ਦੇਖ ਰਿਹਾ ਮਾਹੌਲ ਜੋ ਚੱਲ ਰਿਹਾ, ਤੁਹਾਡੇ ਲਈ ਸਰਵੇ ਵੀ ਹੋ ਰਹੇ ਆ, ਸ਼ਾਇਦ ਤੁਸੀਂ ਨਾ ਦੱਸੋ, ਤੁਹਾਡੇ ਲਈ ਬਹੁਤ ਕੁਝ ਅਫਵਾਹਾਂ ਵੀ ਉੱਡ ਰਹੀਆਂ ਨੇ ਵੀ ਸੱਤਾ ਧਿਰ 'ਚ ਜਾ ਰਹੇ ਨੇ। ਕੁਝ ਕੁ ਤਾਂ ਇਹ ਵੀ ਕਹਿੰਦੇ ਨੇ ਕਿ ਰਾਣਾ ਗੁਰਜੀਤ ਦੀ ਬੀਜੇਪੀ ਦੇ ਨਾਲ ਬੜੀ ਵਧੀਆ ਸੈਟਿੰਗ ਆ, ਬੀਜੇਪੀ ਦੇ ਵਿੱਚ ਵੱਡੇ ਵੱਡੇ ਲੀਡਰ ਜਾ ਰਹੇ ਆ, ਸ਼ਾਇਦ ਰਾਣਾ ਪਰਿਵਾਰ ਬੀਜੇਪੀ ਨੂੰ ਵੀ ਸਮਰਥਨ ਦੇ ਸਕਦਾ। ਕੋਈ ਬੀਜੇਪੀ ਦੇ ਨਾਲ ਕੋਈ ਗੱਲਬਾਤ ਚੱਲੀ ਆ ਪੰਜਾਬ ਦੀ ਸਿਆਸਤ ਨੂੰ ਲੈ ਕੇ?
ਨਹੀਂ, ਕਦੇ ਨਹੀਂ, ਪੰਜਾਬ ਦੀ ਸਿਆਸਤ ਨੂੰ ਲੈ ਕੇ ਨਹੀਂ। ਵੈਸੇ ਰਾਣਾ ਜੀ ਦੇ ਹਰ ਕਈ ਵੱਡੇ ਲੀਡਰਾਂ ਨਾਲ ਬਹੁਤ ਵਧੀਆ ਵਧੀਆ ਰਿਲੇਸ਼ਨਸ਼ਿਪ ਹੈਗਾ। ਜਦੋਂ ਉਹ MP ਰਹੇ ਉਦੋਂ ਦੇ ਯੋਗੀ ਜੀ ਨਾਲ ਬਹੁਤ ਪ੍ਰੇਮ ਹੈਗਾ, ਬਟ ਪੰਜਾਬ the politics ਬਾਰੇ ਕਦੇ ਬੀਜੇਪੀ ਬਾਰੇ ਨਹੀਂ ਸੋਚਿਆ।
ਜੀ। ਮੈਂ ਤਾਂ ਪੰਜਾਬ ਦੀ ਪੋਲਿਟਿਕਸ ਦੀ ਗੱਲ ਕੀਤੀ ਵੀ ਪੰਜਾਬ ਦੀ ਪੋਲਿਟਿਕਸ ਵਿੱਚ ਉੱਦਾਂ ਓਵਰਆਲ ਤਾਂ ਚਲੋ ਇੱਕ ਬਿਜ਼ਨਸਮੈਨ ਦੇ ਹਰ ਇੱਕ ਦੇ ਨਾਲ ਰਿਲੇਸ਼ਨ ਹੁੰਦੇ ਆ, ਪਰ ਪੰਜਾਬ ਦੇ ਵਿੱਚ ਤਾਂ ਇਹ ਵੀ ਕਈ ਵਾਰੀ ਚਰਚਾ ਹੁੰਦੀ ਹੈ ਵੀ ਤੁਹਾਡੇ ਜਿਵੇਂ ਲਾਡੀ ਸ਼ੇਰੋਵਾਲੀਆ ਹੈਗੇ ਨੇ ਤੁਹਾਡੇ ਨਾਲ, ਜਾਂ ਖਡੂਰ ਸਾਹਿਬ ਤੋਂ ਜਿਹੜੇ ਸਾਬਕਾ MLA ਨੇ ਉਹ ਵੀ ਰਾਣਾ ਜੀ ਦੇ ਨਾਲ ਕਾਫੀ ਨਜ਼ਦੀਕ ਰਹੇ ਨੇ, ਜਾਂ ਰਿੰਕੂ ਦੀ ਵੀ ਗੱਲ ਕਹੀ ਜਾਂਦੀ ਵੀ ਰਿੰਕੂ ਹੋਣੀ ਬੀਜੇਪੀ ਦੇ ਵਿੱਚ ਚਲੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਰਾਣਾ ਗੁਰਜੀਤ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ ਵੀ ਉਹ ਬੀਜੇਪੀ ਦੇ ਵਿੱਚ ਵੀ ਜਾ ਸਕਦੇ ਆ।
ਗਲਤ ਚਰਚਾ। ਅੱਜ ਕੱਲ੍ਹ ਜਦੋਂ ਇਲੈਕਸ਼ਨ ਨੇੜੇ ਆ ਜਾਂਦੀ ਆ, ਮੀਡੀਆ ਨੂੰ ਵੀ ਖਬਰ ਚਾਹੀਦੀ ਰੋਜ਼, ਜਿਹੜਾ ਮਰਜ਼ੀ ਛੱਡ ਦੇਵੇ ਫਲਾਨਾ ਜਾ ਰਿਹਾ, ਪੂਰਾ ਦਿਨ ਉਹਦਾ ਨਾਂ ਚੱਲੇਗਾ, ਸਾਡਾ ਵੀ ਨਾਂ ਚੱਲਿਆ, ਠੀਕ ਹੈ ਨਾ।
ਜੀ।
ਪਰ ਮੈਂ ਮਹਿਸੂਸ ਕਰਦਾ ਕਿ ਸਾਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। ਕਿਹਨੂੰ ਕਿਹਨੂੰ ਸਪਸ਼ਟੀਕਰਨ ਦਈਏ ਤੇ ਲੋੜ ਨਹੀਂ।
ਜੀ। ਜਦੋਂ ਇੱਦਾਂ ਦੀਆਂ ਅਫਵਾਹਾਂ ਉੱਡਦੀਆਂ ਤੇ ਹਲਕੇ ਦੇ ਜਿਹੜੇ ਲੋਕ ਹੁੰਦੇ, ਜਿਹੜੇ ਨਜ਼ਦੀਕੀ ਹੁੰਦੇ ਨੇ, ਉਹਨਾਂ ਨੇ ਫਿਕਰ ਜਤਾਈ ਤੁਹਾਡੇ ਨਾਲ ਆ ਕੇ ਵੀ ਇੱਦਾਂ ਦੀਆਂ?
ਉਹਨਾਂ ਨੂੰ ਪਹਿਲਾਂ ਹੀ ਪਤਾ ਕਿ ਇਹ ਕਿਤੇ ਨਹੀਂ ਜਾਂਦਾ, ਜੇ ਕਿਤੇ ਜਾਊਗਾ ਕੁਛ ਕਰੂਗਾ ਪਹਿਲਾਂ ਸਾਡੇ ਨਾਲ ਸਲਾਹ ਕਰੂਗਾ, ਉਸ ਤੋਂ ਬਾਅਦ ਅੱਗੇ ਜਾਊਗਾ।
ਸੁਭਾਵਿਕ ਹੈ ਕਿ ਜੇ ਤੁਸੀਂ ਜਾਂ ਤੁਹਾਡੇ ਫਾਦਰ ਸਾਹਿਬ ਚੋਣ ਲੜਦੇ ਨੇ ਤਾਂ ਹਲਕਾ ਛੱਡਣਾ ਪਊਗਾ, ਉਹਦੇ ਵਿੱਚ ਜ਼ਿਮਨੀ ਚੋਣ ਹੋਵੇਗੀ, ਅਗਰ ਤੁਸੀਂ ਜਿੱਤਦੇ ਹੋ ਤਾਂ ਫਿਰ ਉਹੀ ਗੱਲ ਆ ਜਾਣੀ ਹੈ ਕਿ ਰਾਣਾ ਪਰਿਵਾਰ ਦੇ ਵਿੱਚੋਂ ਹੀ ਕੋਈ ਚੋਣ ਲੜੂਗਾ ਕਿ ਜਾਂ ਫਿਰ ਇੱਥੋਂ ਦਾ ਕੋਈ ਵਰਕਰ ਚੋਣ ਲੜੂਗਾ?
ਰਾਣਾ ਪਰਿਵਾਰ ਚੋਂ ਚੋਣ ਲੜੂਗਾ। ਸਾਡੇ ਚੋਂ ਤੇ ਕਨਸਟੀਚੁਐਂਸੀ ਪੂਰੀ ਸਾਂਭ ਕੇ ਰੱਖਾਂਗੇ। ਜਿਵੇਂ 2.5 ਸਾਲ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਫਿਊਚਰ ਦੇ ਵਿੱਚ ਵੀ ਇਸ ਕਨਸਟੀਚੁਐਂਸੀ ਨੂੰ ਆਪਣੇ ਪਰਿਵਾਰ ਵਾਂਗੂ ਸਾਂਭ ਕੇ ਰੱਖਣੇ।
ਹਲਕੇ ਦੀ ਗੱਲ ਚੱਲ ਰਹੀ ਹੈ, ਹਲਕੇ ਦੇ ਵਿੱਚ ਜੋ ਮੈਂ ਮਹਿਸੂਸ ਕੀਤਾ ਜਾਂ ਜਿੰਨੀ ਕੁ ਮੈਂ ਸਰਚ ਕਰਕੇ ਆਇਆ, ਕਹਿੰਦੇ ਵੀ ਹਲਕੇ ਦੇ ਵਿੱਚ ਕ੍ਰੈਡਿਟ ਵਾਰ ਬਹੁਤ ਚੱਲ ਰਹੀ ਹੈ। ਤੁਹਾਡੇ ਵਿਰੋਧੀ ਕਹਿੰਦੇ ਆ ਵੀ ਅਸੀਂ ਕੰਮ ਕਰਵਾ ਰਹੇ ਹਾਂ, ਆਜ਼ਾਦ ਉਮੀਦਵਾਰ ਦੀ ਸੁਣੀ ਨਹੀਂ ਜਾਂਦੀ, ਆਜ਼ਾਦ ਵਿਧਾਇਕ ਦੀ ਸੁਣੀ ਨਹੀਂ ਜਾਂਦੀ। ਉਹ ਪ੍ਰੈਸ ਕਾਨਫਰੰਸ ਕਰਦੇ ਆ, ਤੁਹਾਨੂੰ ਵੀ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ ਨੇ। ਹਲਕੇ ਦੇ ਵਿੱਚ ਕ੍ਰੈਡਿਟ ਵਾਰ ਕਿਉਂ ਚੱਲ ਰਹੀ ਹੈ?
ਕਿਹੜੇ ਵਾਲੇ ਵਿਰੋਧੀ? ਦੋ ਵਿਰੋਧੀ ਆ ਇੱਥੇ, ਉਹ ਦੋਵੇਂ ਹੀ ਇਕੱਠੇ ਹੋ ਗਏ। ਹੁਣ ਕਿਹੜੇ ਵਾਲੇ ਦੀ ਗੱਲ ਕਰ ਰਹੇ ਤੁਸੀਂ?
ਜੇ ਇਕੱਠੇ ਹੋ ਗਏ ਤਾਂ ਫਿਰ ਇੱਕੋ ਦੀ ਗੱਲ ਹੋ ਗਈ। ਜਿਹੜੇ ਪ੍ਰੈਸ ਕਾਨਫਰੰਸਾਂ ਕਰਦੇ ਨੇ, ਤੁਹਾਨੂੰ ਵੀ ਪਤਾ ਹੀ ਹੈ ਕਿਹੜੇ ਕਿਹੜੇ ਕਰਦੇ ਨੇ।
ਅੱਛਾ, ਜਦ MLA ਬਣਿਆ, ਉਹਦੇ ਚੋਂ ਕੁਝ ਪੈਸੇ ਨਾਨ ਯੂਟਿਲਾਈਜ਼ਡ ਸੀਗੇ।
ਜੀ।
ਸਮਾਰਟ ਸਿਟੀ ਦੇ ਪੈਸੇ ਸਿਟੀ ਦੇ ਅੰਦਰ ਲੱਗਣੇ ਚਾਹੀਦੇ ਆ, ਉਹ ਸੜਕਾਂ ਬਣਾਉਣ ਲੱਗ ਪਿਆ। ਸੜਕਾਂ ਲਈ ਤੇ ਹੋਰ ਫੰਡ ਅਵੇਲੇਬਲ ਹੁੰਦੇ ਆ। ਉਹਦਾ IQ ਹੀ ਨਹੀਂ ਸੀ ਕਿ ਵੀ ਮੈਂ ਵਿਜ਼ਨ ਹੀ ਨਹੀਂ ਸੀਗਾ ਕਿ ਵੀ ਕਰਾਂ ਕੀ। ਜਦੋਂ ਮੈਂ ਆਇਆ, ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਮਸਲਾ ਪੀਣ ਵਾਲੇ ਪਾਣੀ ਦਾ
ਜੀ
ਤੇ ਦੂਸਰਾ ਮਸਲਾ ਸੀਵਰੇਜ ਦਾ ਸੀ।
ਹਾਂ, ਸੜਕਾਂ ਪਹਿਲਾਂ ਬਣੀਆਂ ਸੀਗੀਆਂ, ਹੁਣ ਮੈਂ ਦੇਖ ਰਿਹਾ ਵੀ ਸੀਵਰੇਜ ਪੈ ਰਿਹਾ, ਸੀਵਰੇਜ ਥੱਲੇ ਪਾਇਆ ਹੀ ਨਹੀਂ।
ਸੀਵਰੇਜ ਪਾਇਆ ਹੀ ਨਹੀਂ। 550ਵਾਂ ਸਾਲੇ ਦਾ ਮੌਕਾ ਸੀ, ਜੋ ਮਰਜ਼ੀ ਕਰਾ ਦਿੰਦੇ ਸ਼ਹਿਰ 'ਚ।
ਜੀ।
ਸ਼ਹਿਰ ਦੇ ਵਿੱਚ ਅੱਜ ਵੀ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਗਾਰ ਮਿਕਸ ਹੋ ਕੇ ਆਉਂਦਾ ਲੋਕਾਂ ਦੇ ਘਰੇ, ਤੇ ਤੁਸੀਂ ਸੋਚੋ ਲੋਕਾਂ ਦਾ ਹਾਲ ਕੀ ਹੋਊਗਾ। ਉਹ ਪ੍ਰੋਜੈਕਟ ਮੈਂ ਅਪਰੂਵ ਕਰਾਏ। ਯੋਗਦਾਨ ਕ੍ਰੈਡਿਟ ਪੈਸੇ ਇਹਨਾਂ ਦੇ ਸੀ, ਇਹਨਾਂ ਤੋਂ ਕ੍ਰੈਡਿਟ ਜਾਂਦਾ ਪੈਸੇ ਲਿਆਉਣ ਦਾ, ਮੇਰਾ ਕੋਈ ਯੋਗਦਾਨ ਨਹੀਂ ਪੈਸੇ ਲਿਆਉਣ 'ਚ, ਪਰ ਇਹਨਾਂ ਤੋਂ ਖਰਚੇ ਨਹੀਂ ਗਏ ਪੈਸੇ, ਸਮਝ ਨਹੀਂ ਆਏ ਵੀ ਕਿਵੇਂ ਖਰਚੀਏ। ਉਹ ਆ ਕੇ ਮੈਂ ਖਰਚੇ ਆ। ਹੁਣ ਸਾਰੇ 2.5 ਸਾਲ ਸੀਗੇ ਨਾ ਉਹ ਖਰਚਣ ਨੂੰ, ਤੇ 2.5 ਸਾਲਾਂ ਸ਼ਹਿਰ 'ਚ ਨਾ ਇਹਨਾਂ ਨੂੰ ਸੋਚ ਰਹੀ ਸੀਵਰੇਜ ਪਾ ਲਈਏ, ਨਾ ਪੀਣ ਵਾਲਾ ਪਾਣੀ। ਅੱਜ ਸ਼ਹਿਰ ਦੇ ਵਿੱਚ ਸਟਾਰਮ ਸੀਵਰ ਸਾਰਾ ਪੈ ਰਿਹਾ 100%। 28 ਕਿਲੋਮੀਟਰ ਪੀਣ ਵਾਲੇ ਪਾਣੀ ਦੀ ਪ੍ਰੋਜੈਕਟ ਅਪਰੂਵ ਹੋ ਕੇ ਟੈਂਡਰ ਲੱਗ ਗਏ, ਤੇ ਨਾਲ ਹੀ ਜਿਹੜੇ ਸ਼ਹਿਰ ਦਾ ਸੀਵਰੇਜ ਜਿੱਥੇ ਜਿੱਥੇ ਲੋਡ ਬਦਲਣ ਦੀ ਸੀ, ਵੱਡਾ ਕਰਨ ਦੀ ਸੀ, ਪੂਰਾ ਸਟੱਡੀ ਕਰਕੇ ਉਹ ਪ੍ਰੋਜੈਕਟ ਅਪਰੂਵ ਹੋਇਆ ਤੇ ਅਗਲਿਆਂ 2-3 ਮਹੀਨਿਆਂ 'ਚ ਚੋਣ ਜਾਬਤਾ ਖੁੱਲ੍ਹਦੇ ਹੀ ਉਹਦਾ ਕੰਮ ਚਾਲੂ ਹੋ ਜਾਣਾ।